ਧਰਮੀ ਦਾ ਪਿਓ, ਧਰਮੀ ਦਾ ਪਿਤਾ ਕਦੋਂ ਖੁਸ਼ ਹੋਵੇਗਾ? ਬੋਲੋ ਹਾਲੇਲੂਇਆ। ਧਰਮੀ ਦਾ ਪਿਓ ਕਦੋਂ ਖੁਸ਼ ਹੁੰਦਾ? ਪ੍ਰਭੂ ਕਦੋਂ ਖੁਸ਼ ਹੁੰਦਾ? ਉਹਦਾ ਪਿਤਾ ਕਦੋਂ ਖੁਸ਼ ਹੁੰਦਾ?
ਅਤੇ ਜਿਹੜੇ ਬੁੱਧਵਾਨ ਪੁੱਤਰ ਜੰਮੇ।
ਹਾਂ, ਜਿਨ੍ਹਾਂ ਜਿਹਦੇ ਪੁੱਤ ਬੁੱਧਵਾਨ ਜੰਮੇ। ਕਿਹੜੇ ਪੁੱਤ ਜੰਮੇ? ਜਿਨ੍ਹਾਂ ਨੇ ਬੁੱਧਵਾਨ, ਜਿਨ੍ਹਾਂ ਦੇ ਕੋਲ ਬੁੱਧ ਆ ਔਰ ਜਿਨ੍ਹਾਂ ਦੇ ਕੋਲ ਗਿਆਨ ਆ ਤੇ ਜਿਹੜੇ ਲੜਾਈਆਂ ਝਗੜਿਆਂ ਤੋਂ ਬਚੇ ਵੀ ਰਹਿੰਦੇ ਨੇ, ਉਹਨਾਂ ਦੇ ਉੱਤੇ ਉਹਦਾ ਪੁੱਤ, ਉਹਦਾ ਜਿਹੜਾ ਬਾਪ ਆ ਖੁਸ਼ ਹੁੰਦਾ, ਉਹਦੇ ਤੇ ਆਨੰਦ ਹੁੰਦਾ ਕਿ ਮੇਰਾ ਪੁੱਤਰ ਆ ਲੜਾਈਆਂ ਵਾਲਿਆਂ ਦੇ ਘਰ ਵੜ- ਵੜਦਾ ਨਹੀਂ, ਮੇਰਾ ਪੁੱਤਰ ਮੇਰੇ ਮੇਰਾ ਪੁੱਤਰ ਮੇਰੇ ਮੇਰੀ ਆਗਿਆ 'ਚ ਆ, ਮੇਰਾ ਮੇਰਾ ਪੁੱਤਰ ਆਗਿਆਕਾਰ ਆ, ਹਨਾ? ਮੁਸਲਮ ਬੇਟੇ ਦੇ ਬਾਰੇ ਤੇ ਸਾਰੇ ਜਾਣਦੇ, ਮੈਂ ਉਸ ਦੇ ਬਾਰੇ ਨਹੀਂ ਮੈਂ ਬੋਲਣਾ, ਵੈਸੇ ਤੁਸੀਂ ਜਾਣਦੇ ਹੋ, ਹਨਾ? ਲੂਕਾ ਦੀ ਪੰਦਰਾਂ ਚ ਲਿਖਿਆ, ਸਾਰਿਆਂ ਨੇ ਕਈ ਵਾਰੀ ਸੁਣਿਆ, ਹਨਾ? ਆਪਾਂ ਸਾਰੇ ਦੇ ਸਾਰੇ ਵਿਸ਼ਵਾਸੀ ਹਾਂ, ਪਰ ਪ੍ਰਭੂ ਨੂੰ ਖੁਸ਼ ਕਰਨ ਦੇ ਲਈ ਸਾਨੂੰ ਕੀ ਕਰਨਾ ਪਵੇਗਾ? ਇਹਨਾਂ ਵਚਨਾਂ ਤੇ ਖਲੋਣਾ। ਇਹਨਾਂ ਵਚਨਾਂ ਤੇ ਜਦੋਂ ਅਸੀਂ ਖਲੋ ਜਾਵਾਂਗੇ, ਆਗਿਆਕਾਰੀ ਦੇ ਵਿੱਚ ਰਵਾਂਗੇ, ਆਗਿਆਕਾਰ ਪੁੱਤਰ ਬਣਾਂਗੇ, ਉਧਰ ਉਧਰ ਨਾ ਭੱਜਾਂਗੇ, ਪ੍ਰਭੂ ਦੀ ਆਰਾਧਨਾ 'ਚ ਰਵਾਂਗੇ, ਪ੍ਰਭੂ ਦੀ ਬੰਦਗੀ 'ਚ ਰਵਾਂਗੇ, ਪ੍ਰਭੂ ਦੀ ਪ੍ਰਸ਼ੰਸਾ ਕਰਦੇ ਰਵਾਂਗੇ, ਤੇ ਧਰਮੀਆਂ ਤੇ ਉਹਨਾਂ ਦਾ ਬਾਪ ਜਿਹੜਾ ਬਹੁਤ ਆਨੰਦ ਆਨੰਦ ਹੁੰਦਾ। ਅਬਰਾਹਮ ਦੇ ਉੱਤੇ ਕਿੰਨਾ ਪ੍ਰਭੂ ਆਨੰਦ ਹੋਇਆ। ਪ੍ਰਭੂ ਯਿਸੂ ਮਸੀਹ ਨੂੰ ਪਿਤਾ ਕੀ ਕਹਿੰਦਾ? ਮੈਂ ਆਪਣੇ ਪੁੱਤਰ ਤੋਂ ਕੀ ਹਾਂ? ਆਨੰਦ ਹਾਂ। ਬੋਲੋ ਹਾਲੇਲੂਇਆ। ਮੈਂ ਕੀ ਹਾਂ? ਆਨੰਦ ਹਾਂ। ਇਹ ਮੇਰਾ ਪਿਆਰਾ ਪੁੱਤਰ ਆ। ਤੇ ਮੇਰੀਓ ਪਿਆਰਿਓ ਪਿਆਰਿਓ ਭੈਣੋ, ਮੈਂ ਚਾਹੁੰਦਾ ਕਿ ਤੁਹਾਨੂੰ ਵੀ ਪਿਤਾ ਪਰਮੇਸ਼ਵਰ ਇਦਾਂ ਹੀ ਆਵਾਜ਼ ਦੇਵੇ ਕਿ ਇਹ ਮੇਰੀ ਪਿਆਰੀ ਪਿਆਰਾ ਪੁੱਤਰ ਆ, ਇਹ ਮੇਰੀ ਪਿਆਰੀ ਧੀ ਆ, ਇਹ ਆਗਿਆਕਾਰ ਆ, ਇਹ ਆ ਧਰਮੀ। ਜਿਵੇਂ ਇਬਰਾਹਿਮ ਆਪਣੇ, ਮਾਫ ਕਰਨਾ, ਯਾਕੂਬ ਦੇ ਬਾਰੇ ਪਰਮੇਸ਼ਵਰ ਕਹਿੰਦਾ ਕਿ ਮੇਰੇ ਅਯੂਬ ਨੂੰ ਵੇਖਿਆ ਏ? ਬੋਲੋ ਹਾਲੇਲੂਇਆ। ਕਹਿੰਦਾ ਨਾ ਮੇਰੇ ਅਯੂਬ ਨੂੰ, ਹਨਾ? ਮੈਨੂੰ ਇਹ ਬਚਨ ਬਹੁਤ ਪਿਆਰਾ ਲੱਗਦਾ। ਕਾਸ਼ ਕਿਤੇ ਸਾਨੂੰ ਵੀ ਪ੍ਰਭੂ ਇਦਾਂ ਕਵੇ, ਕਾਸ਼ ਕਿਤੇ ਤੁਹਾਨੂੰ ਵੀ ਪ੍ਰਭੂ ਇਦਾਂ ਕਵੇ ਕਿ ਮੇਰੀ ਬੇਟੀ, ਮੇਰਾ ਮੇਰਾ ਪੁੱਤਰ ਫਲਾਣਾ। ਬੋਲੋ ਹਾਲੇਲੂਇਆ, ਹਨਾ? ਜਦੋਂ ਤੁਸੀਂ ਇਦਾਂ ਦੇ ਬਣ ਜਾਓਗੇ ਨਾ ਧਰਮੀ ਲੋਕ, ਤੇ ਧਰਮੀਆਂ ਤੇ ਪਿਤਾ ਉਦੋਂ ਹੀ ਖੁਸ਼ ਹੁੰਦਾ ਜਦੋਂ ਕੀ ਆ ਉਹ ਆਗਿਆਕਾਰ ਪੁੱਤਰ ਬਣਦਾ, ਆਗਿਆਕਾਰ ਧੀ। ਜਿਹੜੀ ਆਗਿਆਕਾਰ ਧੀ ਉਹ ਆ ਜਿਹੜਾ ਜਿਹੜੀ ਆਪਣੇ ਮਾਂ ਔਰ ਬਾਪ ਦੇ ਆਖੇ ਲੱਗਦੀ ਹੈ। ਬੋਲੋ ਹਾਲੇਲੂਇਆ, ਹਨਾ? ਜਿਹੜੀ ਆਖੇ ਲੱਗਦੀ ਹੈ।
ਮੈਂ ਇੱਕ ਵਾਰੀ ਇੱਕ ਭੈਣ ਨੂੰ ਚੰਡੀਗੜ੍ਹ ਸਟੇਸ਼ਨ ਦੇ ਉੱਤੇ ਖਲੋਤੀ, ਸਾਡੀ ਡਿਊਟੀ ਸੀਗੀ, ਇੱਕ ਸਾਈਡ ਤੇ ਖਲੋਤੇ ਹਾਂ ਅਸੀਂ, ਪਤਾ ਨਹੀਂ ਖਰੇ ਕੁਛ, ਮੇਰਾ ਖਿਆਲ ਕੁਛ ਕੁਝ ਸਮਾਨ ਲੈਣ ਵਾਸਤੇ ਆਏ, ਮੈਸ ਦਾ ਸਮਾਨ ਸੀ ਔਰ ਕੁਝ ਹੋਰ ਮਹਿਕਮੇ ਦਾ ਕੁਝ ਸਮਾਨ ਸੀ, ਉਹ ਲੈਣ ਵਾਸਤੇ ਆਏ ਹੋਏ ਹਾਂ। ਤੇ ਇੱਕ ਨੌਜਵਾਨ ਬੇਟੀ ਵਿਆਹ ਵਿਆਹੁਣੇ ਕੱਪੜੇ ਪਾਏ ਹੋਏ, ਕਲੀਰਾ ਵੀ ਉਸੇ ਤਰ੍ਹਾਂ ਉਹਨੇ ਪਾਇਆ ਹੋਇਆ ਔਰ ਬਹੁਤ ਸੁੰਦਰ, ਅਜੇ ਉਮਰ ਕੋਈ ਜ਼ਿਆਦਾ ਨਹੀਂ ਸੀ, ਕੋਈ ਹੋਣੀ ਆ ਕੋਈ ਅਠਾਰਾਂ ਕੁ ਸਾਲ ਦੀ ਹੋਣੀ ਆ, ਮਤਲਬ ਸਾਲ ਅਠਾਰਾਂ ਉੱਨੀ ਇਹਦੇ ਕਰੀਬ ਇੰਨੀ ਕੁ ਉਮਰ ਦੀ ਸੀ, ਪਰ ਸੁੰਦਰ ਬਹੁਤ ਸੀ ਔਰ ਪੜ੍ਹੀ ਵੀ ਸੀਗੀ ਔਰ ਚੰਗੇ ਘਰ ਦੀ ਸੀ। ਔਰ ਉਹਨਾਂ ਇੱਕ ਟੇਬਲ ਤੇ ਬੈਠ ਕੇ ਰੋ ਰਹੀ, ਟੇਬਲ ਤੇ ਬੈਠ ਕੇ ਰੋ ਰਹੀ। ਔਰ ਸਾਡਾ ਇੱਕ ਬਾਵਾ ਨਾਮ ਦਾ ਸਬ ਇੰਸਪੈਕਟਰ ਸੀ ਤੇ ਮੈਨੂੰ ਕਹਿੰਦਾ, ਜੀ ਮਸੀਹ ਸਾਹਿਬ, ਸਾਹਮਣੇ ਨਾ ਉਹ ਦੇਖੋ ਇੱਕ ਲੜਕੀ ਰੋਣ ਡਈ ਆ ਤੇ ਆਓ ਚੱਲੀਏ ਪੁੱਛੀਏ ਉਹਨੂੰ ਕੀ ਗੱਲ ਆ। ਅਸੀਂ ਉਸ ਲੜਕੀ ਨੂੰ ਪੁੱਛਿਆ ਔਰ ਲੜਕੀ ਨੇ ਸਾਨੂੰ ਦੱਸਿਆ ਵੀ ਮੇਰਾ ਬਾਪ ਬਹੁਤ ਵੱਡੀ ਵੱਡਾ ਅਫਸਰ ਆ ਔਰ ਇਹ ਮਾਲੀ ਸੀ ਸਾਡੇ ਘਰ ਦੇ ਵਿੱਚ ਔਰ ਅਸੀਂ ਇੱਕ ਦੂਜੇ ਨਾਲ ਪਿਆਰ ਕਰਦੇ ਸਾਂ। ਤੇ ਮੈਂ ਜਦੋਂ ਨਾਮ ਮਾਲੀ ਸੁਣਿਆ ਤੇ ਮੈਂ ਆਖਿਆ ਉਹਨੂੰ, ਪੁੱਤਰ ਆਪਣੀ ਹਸੀਅਤ ਤੇ ਉਹਦੇ ਉਹਦੇ ਵੱਲ ਦੇਖਿਆ ਤੂੰ, ਹੁਣ ਕਿੱਥੇ ਆਓ? ਕਹਿੰਦੀ ਹੁਣ ਉਹ ਤੇ ਮੈਂ ਮੇਰੇ ਸਾਰੇ ਗਹਿਣੇ ਲੈ ਕੇ ਸਾਰਾ ਕੁਝ ਲੈ ਕੇ ਚੱਲਿਆ ਆ, ਮੇਰਾ ਤੇ ਮੇਰੀ ਤੇ ਬਰਾਤ ਆਉਣ ਵਾਲੀ ਸੀ ਤੇ ਮੈਂ ਉਸ ਤੋਂ ਪਹਿਲੇ ਹੀ ਉੱਥੋਂ ਨਿਕਲ ਆਈ ਹਾਂ। ਬੋਲੋ ਹਾਲੇਲੂਇਆ। ਤੇ ਉਹਨੂੰ ਟੇਬਲ ਤੇ ਬਿਠਾ ਕੇ ਕਹਿੰਦਾ, ਜੀ ਮੈਂ ਤੇਰੇ ਲਈ ਖਾਣ ਪੀਣ ਲਈ ਲੈ ਆਵਾਂ। ਕਹਿੰਦੀ ਮੈਂ ਢਾਈ ਤਿੰਨ ਲੱਖ ਰੁਪਈਆ ਹੀ ਮੈਨੂੰ ਉਨਾ ਕੁ ਮਿਲਿਆ, ਬਾਕੀ ਜੇਵਰ ਹੀ ਮੈਂ ਸਾਰੇ ਲਿਆ ਕੇ ਟੈਚੀ 'ਚ ਰੱਖੇ, ਉਹ ਮੇਰਾ ਮੇਰੇ ਟੈਚੀ ਲੈ ਕੇ ਚਲਿਆ ਗਿਆ ਤੇ ਹੁਣ ਮੈਂ ਘਰ ਨਹੀਂ ਜਾਣਾ, ਹੁਣ ਮੈਂ ਗੱਡੀ ਦੇ ਥੱਲੇ ਆ ਕੇ ਮਰ ਜਾਣਾ। ਬੜੇ ਇੱਦਾਂ ਕਾਫੀ ਟਾਈਮ ਇੱਦਾਂ ਰੋਂਦੀ ਰਹੀ। ਅਸੀਂ ਸਮਝਾਇਆ, ਮੈਂ ਕਿਹਾ ਪੁੱਤਰ ਮਰਨਾ ਕੋਈ ਮੈਂ ਕਿਹਾ ਭਈ ਕੋਈ ਕੋਈ ਵਧੀਆ ਕੰਮ ਨਹੀਂ ਆ। ਅਸੀਂ ਉਹਨਾਂ ਦੇ ਘਰ ਫੋਨ ਕੀਤਾ, ਉਹਨਾਂ ਦੇ ਮਾਂ ਪਿਓ ਬੜੇ ਖੁਸ਼ ਹੋਏ। ਅਸੀਂ ਫਿਰ ਆਪਣੇ ਪੰਜਾਬ ਪੁਲਿਸ ਦੀ ਜਿਪਸੀ ਦੇ ਵਿੱਚ ਉੱਥੇ ਉਹਨਾਂ ਨੂੰ ਛੱਡ ਕੇ ਆਏ, ਕੁੜੀ ਨੂੰ ਛੱਡ ਕੇ ਆਏ ਤੇ ਕੁੜੀ ਦੇ ਮਾਂ ਪਿਓ ਨੂੰ ਵੀ ਸਮਝਾਇਆ ਕਿ ਜੋ ਹੋ ਗਿਆ ਅਜੇ ਕੁਝ ਨਹੀਂ ਵਿਗੜਿਆ, ਕੁਝ ਨਹੀਂ ਹੋਇਆ। ਔਰ ਅਸੀਂ ਉਹਨਾਂ ਕੋਲ ਇੱਕ ਪੇਪਰ ਦੇ ਉੱਤੇ ਲਿਖਵਾ ਕੇ ਜਿਹੜੀ ਕਾਨੂੰਨੀ ਕਾਰਵਾਈ ਹੁੰਦੀ ਆ ਉਹ ਲਿਖਵਾ ਕੇ ਸਾਈਨ ਕਰਵਾ ਕੇ ਅਸੀਂ ਆਪਣੇ ਨਾਲ ਆ ਗਏ। ਔਰ ਮੈਂ ਬਹੁਤ ਟਾਈਮ ਤੱਕ ਸੋਚਿਆ ਵੀ ਅਗਰ ਇਸ ਬੇਟੀ ਦੇ ਕੋਲ ਪ੍ਰਭੂ ਦੀ ਤਲੀਮ ਹੁੰਦੀ, ਪ੍ਰਭੂ ਯਿਸੂ ਮਸੀਹ ਦਾ ਵਚਨ ਹੁੰਦਾ, ਪ੍ਰਭੂ ਜੀ ਦਾ ਗਿਆਨ ਹੁੰਦਾ, ਤੇ ਕਦੇ ਵੀ ਇਹ ਕਦਮ ਪੁੱਟਦੀ ਨਾ। ਤੇ ਜਿਹੜੇ ਧਰਮੀਆਂ ਦੇ ਬੱਚੇ ਹੁੰਦੇ ਨੇ ਨਾ, ਧਰਮੀਆਂ ਦੇ ਬੱਚੇ ਕਦੇ ਵੀ ਗਲਤ ਕਦਮ ਪੁੱਟਦੇ, ਕਿਉਂਕਿ ਧਰਮੀਆਂ ਦੇ ਕੋਲ ਕਿਹੜੀ ਤਲੀਮ ਆ? ਪ੍ਰਭੂ ਦੀ ਤਲੀਮ ਆ। ਤੇ ਜਿਨ੍ਹਾਂ ਦੇ ਕੋਲ ਪ੍ਰਭੂ ਦੀ ਤਲੀਮ ਹੁੰਦੀ ਆ ਨਾ, ਪ੍ਰਭੂ ਉਹਨਾਂ ਦੇ ਨਾਲ ਨਾਲ ਹੁੰਦਾ ਤੇ ਪ੍ਰਭੂ ਉਹਨਾਂ ਨੂੰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਂਦਾ, ਕਦੇ ਵੀ ਇਹੋ ਜਿਹੇ ਗਲਤ ਕੰਮ ਵੱਲ ਜਾਣ ਦਿੰਦਾ ਨਹੀਂ ਆ। ਪਰ ਪਰਮੇਸ਼ਰ ਉਹਨਾਂ ਤੋਂ ਖੁਸ਼ ਹੁੰਦਾ। ਪਰ ਇਹੋ ਜਿਹੀਆਂ ਜਿਹੜੀਆਂ ਮਟਿਆਰਾਂ, ਇਹੋ ਜਿਹੀਆਂ ਜਿਹੜੀਆਂ ਬੇਟੀਆਂ ਜਿਹੜਾ ਇਹੋ ਜਿਹੇ ਕਦਮ ਚੁੱਕਦੀਆਂ, ਉਹਨਾਂ ਦਾ ਮਾਂ ਪਿਓ ਉਹਨਾਂ ਤੋਂ ਕੀ ਹੁੰਦਾ ਵਾ? ਦੁਖੀ ਹੁੰਦਾ ਆ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਨਾ, ਇੱਥੇ ਕਹਾਉਤਾਂ 'ਚ ਕੀ ਲਿਖਿਆ, ਫਿਰ ਪੜ੍ਹ ਦਿਓ ਮਿਹਰਬਾਨੀ ਕਰਕੇ।
ਧਰਮੀ ਦਾ ਧਰਮੀ ਦਾ ਪਿਓ ਅਤਿ ਖੁਸ਼ ਹੋਵੇਗਾ
ਧਰਮੀ ਦਾ ਪਿਓ ਅਤ ਖੁਸ਼ ਹੋਏਗਾ
ਤੇ ਜਿਹਦੇ ਬੁੱਧਵਾਨ ਪੁੱਤਰ ਜੰਮੇ,
ਜਿਸ ਨੇ ਬੁੱਧਵਾਨ ਪੁੱਤਰ ਜੰਮੇ। ਜਿਨ੍ਹਾਂ ਦੇ ਪੁੱਤ ਜਿਹੜੇ ਬੁੱਧਵਾਨ ਹੁੰਦੇ ਨੇ, ਉਹ ਜਿਹੜੇ ਜਿਹੜੇ ਪੁੱਤਰ ਆਪਣੇ ਮਾਂ-ਬਾਪ ਦੀ ਸੇਵਾ ਕਰਦੇ ਨੇ, ਆਗਿਆਕਾਰੀ ਕਰਦੇ ਨੇ ਜਾਂ ਆਪਣੇ ਪਰਮੇਸ਼ਰ ਦੇ ਅਧੀਨ ਰਹਿੰਦੇ ਨੇ, ਪ੍ਰਭੂ ਦੀ ਆਰਾਧਨਾ ਕਰਦੇ ਨੇ, ਬੰਦਗੀ ਕਰਦੇ ਨੇ, ਉਹਨਾਂ ਦਾ ਪਿਤਾ, ਸਵਰਗ ਦਾ ਪਿਤਾ ਵੀ ਤੇ ਦੁਨਿਆਵੀ ਪਿਤਾ ਵੀ, ਦੋਨੇ ਹੀ ਕੀ ਹੁੰਦੇ ਨੇ?
ਉਹ ਉਸ ਉੱਤੇ ਆਨੰਦ ਹੋਵੇਗਾ।
ਉਹਨਾਂ ਤੋਂ ਆਨੰਦ ਹੁੰਦੇ ਨੇ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਇਹਨਾਂ ਵਚਨਾਂ ਤੇ ਚੱਲਣ ਦੀ ਬਹੁਤ ਜ਼ਰੂਰਤ ਆ। ਪਹਿਲੇ ਆਪਾਂ ਜਿਹੜਾ ਪਹਿਲਾ ਕਹਾਉਤਾਂ ਦੇ ਵਿੱਚੋਂ ਸਿੱਖਿਆ ਜਿਹੜਾ ਬਾਈ ਦੀ ਚੌਵੀ ਆਇਤ ਵਿੱਚ, ਉਹ ਉਸ ਵਚਨ ਨੂੰ ਵੀ ਅਸੀਂ ਉਸ ਵਚਨ ਨੂੰ ਵੀ ਨਾਲ ਲੈਣਾ ਹਨਾ। ਕਿੰਨਾਂ ਦੇ ਨਾਲ ਨਹੀਂ ਤੁਸੀਂ ਫਿਰਨਾ?
ਦਾ ਮੇਲੀ ਨਾ ਬਣ।
ਗੁੱਸਾ ਕਰਨ ਵਾਲੇ ਦਾ ਮੇਲੀ, ਜਾਣੀ ਕਿ ਉਹਦਾ ਯਾਰ ਬਣੀ, ਉਹਦੀ ਸਹੇਲੀ ਵੀ ਨਹੀਂ ਬਣਨਾ ਇਹੋ ਜਿਹੀ ਦੇ ਨਾਲ ਤੁਸੀਂ ਕਦੇ ਵੀ ਫਿਰਨਾ। ਜਿਹੜੀਆਂ ਮਤਲਬ ਅੱਖ ਮਟਕਾਉਣ ਵਾਲੀਆਂ ਕੁੜੀਆਂ ਨੇ ਜਾਂ ਮੁੰਡੇ ਨੇ ਇਹੋ ਜਿਹੇ, ਉਹਨਾਂ ਦੇ ਨਾਲ ਤੁਹਾਡੀ ਸੰਗਤੀ ਹੋਵੇ ਨਾ। ਜਿਹੜੀਆਂ ਆਪ ਹੀ ਨਹੀਂ ਪ੍ਰਾਰਥਨਾ ਕਰਦੀਆਂ ਤੇ ਤੁਹਾਨੂੰ ਕਰਨ ਦੇਣਗੀਆਂ? ਨਹੀਂ ਨਾ ਕਰਨ ਦੇਣਗੀਆਂ, ਕਿਉਂਕਿ ਬੁਰੀ ਸੰਗਤੀ ਜਿਹੜੀ ਆ, ਬਾਈਬਲ 'ਚ ਲਿਖਿਆ, ਬੁਰੀ ਸੰਗਤ ਚੰਗਾ ਚਾਲ ਚੱਲਣ ਨਹੀਂ ਵਿਗਾੜ ਵਿਗਾੜਦੀ ਆ। ਜਿਨ੍ਹਾਂ ਦੇ ਕੋਲ ਚੰਗਾ ਚਾਲ ਚੱਲਣ ਆ ਨਾ, ਚੰਗੀ ਤਲੀਮ ਆ ਨਾ, ਉਹਨਾਂ ਦੀ ਤਲੀਮ ਕੀ ਹੋ ਜਾਂਦੀ ਆ? ਸਾਰੀ ਗਲਤ ਹੋ ਖਰਾਬ ਹੋ ਜਾਂਦੀ। ਇਸ ਕਰਕੇ ਮੇਰੇ ਪਿਆਰੇ ਪਿਆਰੇ ਭੈਣ ਭਰਾਓ, ਇਹ ਵੀ ਹੁਕਮ ਹੀ ਆ ਪ੍ਰਭੂ ਜੀ ਦਾ ਕਿ ਤੁਸੀਂ ਉਹਨਾਂ ਦੇ ਨਾਲ ਨਾ ਫਿਰਿਓ, ਹਨਾ। ਕਿੰਨਾ ਅੱਛਾ ਵਚਨ ਮੈਨੂੰ ਪ੍ਰਭੂ ਨੇ ਦਿੱਤਾ। ਮੈਂ ਪਹਿਲੇ ਸੋਚ ਰਿਹਾ ਸੀਗਾ ਜੀ ਵੀ ਇਸ ਵਚਨ ਤੇ ਕੀ ਬੋਲਾਂ, ਹੈਂ, ਮੈਂ ਕਿੰਨੇ ਵਿਸ਼ੇ ਰੱਖੇ ਆਪਣੇ ਅੱਗੇ, ਪਰ ਪ੍ਰਭੂ ਨੇ, ਮੈਂ ਕਿਹਾ ਪ੍ਰਭੂ ਤੂੰ ਹੀ ਦੇ ਦੇ ਮੈਨੂੰ ਜਿਹੜਾ ਕੋ ਦੇਣਾ। ਤੇ ਪ੍ਰਭੂ ਨੇ ਮੈਨੂੰ ਇਹ ਵਚਨ ਦਿੱਤਾ ਕਿ ਮੇਰੇ ਪਿਆਰੇ ਪਿਆਰੇ ਭੈਣ ਭਰਾਵੋ, ਜਿੰਨੇ ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਬਜ਼ੁਰਗ, ਮੇਰੇ ਤੋਂ ਜਿਹੜੇ ਵੱਡੇ ਨੇ, ਮੈਂ ਉਹਨਾਂ ਦੇ ਅੱਗੇ ਬੇਨਤੀ ਕਰਦਾ ਕਿ ਤੁਸੀਂ ਸੱਚਮੁੱਚ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਹੀ, ਜਿਵੇਂ ਕਲਾਮ 'ਚ ਲਿਖਿਆ ਨਾ, ਤੂੰ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇ ਕੇ ਉਹਨਾਂ ਨੂੰ ਕੀ ਕਰ, ਉਹਨਾਂ ਉਹਨਾਂ ਨੂੰ ਜਵਾਨ ਕਰ, ਤਾਂ ਕਿ ਵੱਡਾ ਹੋ ਕੇ ਉਹ ਇਸੇ ਸਿੱਖਿਆ ਨੂੰ ਲੈ ਕੇ ਚੱਲੇ ਤੇ ਪਿਤਾ, ਸਵਰਗੀ ਪਿਤਾ ਤੇ ਦੁਨਿਆਵੀ ਪਿਤਾ ਉਹਦੇ ਤੋਂ ਆਨੰਦ ਹੋ ਸਕੇ ਤੇ ਤੁਹਾਡੇ ਤੁਸੀਂ ਵੀ ਆਪਣੇ ਬੱਚਿਆਂ ਤੋਂ ਆਨੰਦ ਹੋ ਜਾਓਗੇ। ਖੁਦਾ ਤੁਹਾਨੂੰ ਇਹਨਾਂ ਵਚਨਾਂ ਦੇ ਦੁਆਰਾ ਬਹੁਤ ਸਾਰੀ ਆਸ਼ੀਸ਼ ਤੇ ਬਰਕਤ ਦੇਵੇ। ਆਓ ਆਓ ਪ੍ਰਭੂ ਜੀ ਦਾ ਧੰਨਵਾਦ ਕਰਾਂਗੇ। ਸਭ ਜਣੇ ਇਹਨਾਂ ਵਚਨਾਂ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਪ੍ਰਭੂ ਜੀ ਤੁਹਾਡਾ ਬੜਾ ਧੰਨਵਾਦ। ਖੁਦਾ ਬਾਪ ਜੀ।